ਸਤਿ ਸ਼੍ਰੀ ਅਕਾਲ ਜੀ। ਦੇਖੋ ਕਿੰਨੀ ਵਧੀਆ ਅਰਬੀ ਗ੍ਰੇਵੀ ਵਾਲੀ ਮਿਕਸ ਬਣ ਰਹੀ ਆ ਜੀ, ਇਸ ਤਰ੍ਹਾਂ ਬਣਾਇਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਹੋਰ ਸੁਣਾਓ, ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਤੰਦਰੁਸਤ ਆਬਾਦ, ਚੜ੍ਹਦੀ ਕਲਾ 'ਚ ਆਪਣੀ ਆਪਣੀ ਛਤਰ ਛਾਇਆ ਹੇਠ ਰੱਖੇ ਮੇਰੇ ਸੱਚੇ ਪਾਤਸ਼ਾਹ। ਅਸੀਂ ਵੀ ਠੀਕ ਹਾਂ, ਤੰਦਰੁਸਤ ਹਾਂ ਤੇ ਜੀ ਚੜ੍ਹਦੀ ਕਲਾ 'ਚ ਹਾਂ। ਅੱਜ ਮੈਂ ਤਰੀ ਵਾਲੀ ਗ੍ਰੇਵੀ ਵਾਲੀ ਮਿਕਸ ਅਰਬੀ ਬਣਾ ਰਹੀ ਹਾਂ ਤੇ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਮੈਂ ਅਰਬੀ ਲਈ ਹੈ। ਅਰਬੀ ਨੂੰ ਮੈਂ ਚੰਗੀ ਤਰ੍ਹਾਂ ਇਸ ਤਰ੍ਹਾਂ ਇਹਦਾ ਛਿਲਕਾ ਉਤਾਰ ਦੇਣਾ ਆ। ਉਤਾਰਨ ਤੋਂ ਬਾਅਦ ਹੀ ਇਹਨੂੰ ਧੋਣਾ ਆ, ਕਿਉਂਕਿ ਇਹਦੇ ਵਿੱਚ ਕਿਰਕ ਬਹੁਤ ਜ਼ਿਆਦਾ ਹੁੰਦੀ ਆ। ਤੇ ਇਸ ਕਰਕੇ ਇਸ ਤਰ੍ਹਾਂ ਸਾਰੀ ਅਰਬੀ ਨੂੰ ਛਿੱਲ ਲੈਣਾ। ਜਿਹੜੀ ਵੀ ਕੋਈ ਖਰਾਬ ਨਿਕਲਦੀ ਆ, ਉਹਨੂੰ ਤੁਸੀਂ ਕੱਢ ਦੇਣਾ ਜਾਂ ਕੱਟ ਕੇ ਉਨਾ ਹਿੱਸਾ ਉਹਦਾ ਉਤਾਰ ਕੇ ਉਹ ਅਲੱਗ ਰੱਖਣਾ, ਕਿਉਂਕਿ ਉਹ ਵਿੱਚ ਨਹੀਂ ਪਾਉਣਾ, ਸਬਜ਼ੀ ਦਾ ਟੇਸਟ ਫਿਰ ਫਲੇਵਰ ਖਰਾਬ ਹੋ ਸਕਦਾ ਆ। ਤੇ ਇਸ ਤਰ੍ਹਾਂ ਸਾਰੀ ਅਰਬੀ ਨੂੰ ਇਸ ਤਰ੍ਹਾਂ ਛਿੱਲ ਲੈਣਾ ਚੰਗੀ ਤਰ੍ਹਾਂ। ਤੇ ਜੀ ਵੀਡੀਓ ਨੂੰ ਜਲਦੀ ਜਲਦੀ ਨੂੰ ਵਾਹਿਗੁਰੂ ਦਾ ਨਾਮ ਲੈ ਕੇ ਲਾਈਕ ਜ਼ਰੂਰ ਲਾਈਕ ਕਰ ਦਿਆ ਕਰੋ। ਜੇਕਰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਕਰ ਦਿਆ ਕਰੋ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਤੇ ਜੀ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਉਹਨਾਂ ਨੂੰ ਵੀ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਤੁਸੀਂ ਕਈ ਵਾਰ ਆਪਾਂ ਕਹਿੰਦੇ ਆ ਨਾ ਕਿ ਕਈਆਂ ਦੇ ਮੂੰਹੋਂ ਇਹ ਗੱਲ ਸੁਣੀ ਆ ਕਿ ਅਰਬੀ ਲੇਸਦਾਰ ਜਿਹੀ ਬਣਦੀ ਆ, ਵਧੀਆ ਨਹੀਂ ਬਣਦੀ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਕੋਈ ਲੇਸ ਨਹੀਂ ਹੁੰਦੀ, ਗ੍ਰੇਵੀ ਵੀ ਹੁੰਦੀ ਹੈ ਤੇ ਸਬਜ਼ੀ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਤੇ ਖਾਣ ਨੂੰ ਤੁਸੀਂ ਇੱਕ ਵਾਰੀ ਬਣਾ ਕੇ ਦੇਖੋਗੇ, ਤੁਹਾਨੂੰ ਬਹੁਤ ਪਸੰਦ ਆਊਗੀ ਤੇ ਤੁਸੀਂ ਇਹ ਸਬਜ਼ੀ ਦੁਬਾਰਾ ਬਣਾਓਗੇ। ਇਸ ਤਰ੍ਹਾਂ ਸਾਰੀ ਅਰਬੀ ਨੂੰ ਮੈਂ ਛਿੱਲ ਕੇ, ਧੋ ਕੇ, ਇਹਨਾਂ ਦਾ ਛਿਲਕਾ ਉਤਾਰ ਕੇ ਤੇ ਇਹਨਾਂ ਨੂੰ ਮੈਂ ਸੁਕਾ ਕੇ ਕੱਪੜੇ ਦੇ ਉੱਤੇ, ਟਾਵਲ ਦੇ ਉੱਪਰ ਪਾ ਲਿਆ ਚੰਗੀ ਤਰ੍ਹਾਂ ਸੁਕਾਉਣ ਲਈ। ਇਹ ਮੇਰੇ ਕੋਲ ਥੋੜ੍ਹੀ ਜਿਹੀ ਗੋਭੀ ਪਈ ਹੋਈ ਸੀਗੀ। ਇਸ ਤਰ੍ਹਾਂ ਗੋਭੀ ਦੇ ਵੀ ਮੈਂ ਪੀਸ ਕੱਟ ਲੈਣੇ ਆ, ਮੀਡੀਅਮ ਸਾਈਜ਼ ਦੇ ਗੋਭੀ ਦੇ ਪੀਸ ਕੱਟ ਲੈਣੇ ਆ ਜੀ। ਤੇ ਇੱਧਰ ਹੈਗੀਆਂ ਜੇ ਉਹ ਕੌਲੀ ਦੇ ਵਿੱਚ ਮੈਂ ਰੱਖੀਆਂ ਹੋਈਆਂ ਬੀਨਸ, ਫਲੀਆਂ। ਅਗਰ ਜਿੱਦਾਂ ਸਾਡੇ ਕੋਲ ਥੋੜ੍ਹੀ ਬਹੁਤ ਸਬਜ਼ੀ ਬਚ ਜਾਂਦੀ ਆ, ਉਹਨੂੰ ਤੁਸੀਂ ਵੇਸਟ ਨਾ ਸਮਝੋ, ਉਹਨੂੰ ਸੁੱਟੋ ਨਾ ਤੇ ਉਹਨੂੰ ਤੁਸੀਂ ਰੱਖ ਲਓ ਲਿਫਾਫੇ ਦੇ ਵਿੱਚ, ਪਲਾਸਟਿਕ ਦੇ ਵਿੱਚ ਪਾ ਕੇ, ਪੋਲੀਥੀਨ ਦੇ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਲਓ, ਸਬਜ਼ੀ ਖਰਾਬ ਨਹੀਂ ਹੁੰਦੀ। ਜਦੋਂ ਸਬਜ਼ੀਆਂ ਸਾਡੀਆਂ ਦੋ ਤਿੰਨ ਇਕੱਠੀਆਂ ਹੋ ਜਾਂਦੀਆਂ ਤਾਂ ਅਸੀਂ ਮਿਕਸ ਸਬਜ਼ੀ ਬਹੁਤ ਵਧੀਆ ਟੇਸਟੀ ਬਣਾ ਸਕਦੇ ਹਾਂ ਤੇ ਬਹੁਤ ਹੀ ਟੇਸਟੀ, ਜਿੱਦਾਂ ਆਪਾਂ ਵਿਆਹਾਂ 'ਚ ਮਿਕਸ ਸਬਜ਼ੀ ਖਾਈ ਦੀ ਆ, ਇਸ ਤਰ੍ਹਾਂ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ ਜੀ ਇਹ। ਇਸ ਤਰ੍ਹਾਂ ਦੇ ਲੰਬਾਈ ਦੇ ਵਿੱਚ ਨਾ ਮੈਂ ਇਹਨਾਂ ਦੇ ਇੱਦਾਂ ਪੀਸ ਬਣਾ ਲੈਣੇ, ਟੁਕੜੇ ਕੱਟ ਲੈਣੇ ਆ। ਦੇਖੋ ਇਸ ਤਰ੍ਹਾਂ ਆ ਜਿੱਦਾਂ ਲੰਬਾਈ ਨਾ ਇਹਦੀ, ਜੋ ਕੋਈ ਜ਼ਿਆਦਾ ਪੀਸ ਲੰਬਾ ਉਹਦੇ ਦੋ ਹਿੱਸੇ ਕਰ ਲਓ, ਨਹੀਂ ਤਾਂ ਇੱਕ ਪੀਸ ਦੇ ਚਾਰ ਚਾਰ ਹਿੱਸੇ ਜਾਂ ਪੰਜ ਹਿੱਸੇ ਵੀ ਤੁਸੀਂ ਕੱਟ ਸਕਦੇ ਆ ਇਸ ਤਰ੍ਹਾਂ ਲੰਬਾਈ ਦੇ ਵਿੱਚ, ਕਿਉਂਕਿ ਜਿਹੜੀ ਸਬਜ਼ੀ ਆ ਸਾਰੀ ਇਕੁਅਲ ਸਾਈਜ਼ ਦੇ ਵਿੱਚ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਆਲੂ ਵੀ ਕੱਟ ਕੇ ਦਿਖਾ ਰਹੀ ਹਾਂ, ਇਸੇ ਤਰ੍ਹਾਂ ਹੀ ਆਲੂ ਦੇ ਲੰਬੇ ਪੀਸ ਕਰ ਲੈਣੇ ਆ। ਦੇਖੋ ਇੱਕੋ ਜਿਹੀ ਸਬਜ਼ੀ ਬਣੀ ਹੋਵੇ, ਕੱਟੀ ਹੋਵੇ ਤਾਂ ਉਹ ਬਣਦੀ ਵੀ ਵਧੀਆ ਆ ਅਤੇ ਉਹ ਸਬਜ਼ੀ ਬਹੁਤ ਛੇਤੀ ਪੱਕ ਵੀ ਜਾਂਦੀ ਆ। ਅਤੇ ਉੱਧਰ ਮੈਂ ਗੈਸ ਦੇ ਉੱਤੇ ਰੱਖੀ ਆ ਜੀ ਪੈਨ, ਕੜਾਹੀ ਰੱਖੀ ਆ ਫਰਾਈ ਕਰਨ ਵਾਸਤੇ। ਇਹ ਮੈਂ ਜੀ ਇੱਕੋ ਕੜਾਹੀ ਰੱਖੀ ਹੋਆ, ਕੋਈ ਵੀ ਚੀਜ਼ ਫਰਾਈ ਕਰਨੀ ਹੋਵੇ ਔਰ ਤਾਂ ਮੈਂ ਇਸ ਕੜਾਹੀ ਦੇ ਵਿੱਚ ਕਰਦੀ ਹੁੰਦੀ ਹਾਂ। ਵੈਸੇ ਮੇਰੇ ਕੋਲ ਸਰਬਲੋਹ ਦੀ ਵੀ ਕੜਾਹੀ ਹੈ, ਉਹ ਵੀ ਬਹੁਤ ਵਧੀਆ ਹੈ। ਥੋੜ੍ਹਾ ਜਿਹਾ ਮੈਂ ਤਿੰਨ ਕੁ ਕੜਛੀਆਂ ਇਹਦੇ ਵਿੱਚ ਮੈਂ ਰਿਫਾਈਨਡ ਆਇਲ ਦੀਆਂ ਪਾਈਆਂ। ਗਰਮ ਹੋਣ ਦੀ ਇਹਦੀ ਵੇਟ ਕਰਦੇ ਹਾਂ, ਉਨੀ ਦੇਰ ਚੱਲਦੇ ਹਾਂ ਜੀ ਸਬਜ਼ੀ ਵੱਲ। ਸਬਜ਼ੀ ਮੈਂ ਸਾਰੀ ਕੱਟ ਕੇ ਤਿਆਰ ਕਰ ਲਈ ਹੈ। ਦੇਖੋ ਆਲੂ ਅਤੇ ਅਰਬੀ ਅਤੇ ਨਾਲ ਹੀ ਜੀ ਇਹਦੇ ਉੱਪਰ ਮੈਂ ਥੋੜ੍ਹਾ ਜਿਹਾ ਨਮਕ ਇਹਦੇ ਵਿੱਚ ਪਾ ਲਿਆ। ਨਮਕ ਪਾ ਕੇ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਲੈਣਾ ਆ ਤਾਂ ਜੋ ਜਿਹੜਾ ਲੂਣ ਦਾ ਫਲੇਵਰ ਹੈ ਸਾਰੇ ਪੀਸਾਂ ਦੇ ਵਿੱਚ ਚੰਗੀ ਤਰ੍ਹਾਂ ਲੱਗ ਜਾਵੇ। ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਨ ਤੋਂ ਬਾਅਦ ਜੀ ਤੇਲ ਸਾਡਾ ਗਰਮ ਹੋ ਗਿਆ। ਆਹ ਦੇਖੋ, ਤੇਲ ਦੇ ਵਿੱਚ ਮੀਡੀਅਮ ਸਾਈਜ਼ ਦੇ ਵਿੱਚ ਮੀਡੀਅਮ ਹੀਟ 'ਤੇ ਆਇਲ ਰੱਖਣਾ ਆ ਅਤੇ ਜ਼ਿਆਦਾ ਤੇਜ਼ ਨਹੀਂ ਕਰਨਾ। ਅਗਰ ਜ਼ਿਆਦਾ ਤੇਜ਼ ਕਰਾਂਗੇ ਨਾ, ਇਹ ਉੱਪਰੋਂ ਉੱਪਰੋਂ ਤਾਂ ਬਿਲਕੁਲ ਪੱਕ ਜਾਊਗੀ ਅਤੇ ਵਿੱਚੋਂ ਕੱਚੀ ਰਹਿ ਜਾਊਗੀ ਜਲਦਬਾਜ਼ੀ ਦੇ ਵਿੱਚ। ਸੋ ਜੀ ਮੀਡੀਅਮ ਹੀਟ 'ਤੇ ਅਸੀਂ ਪਕਾਵਾਂਗੇ, ਬੜੇ ਆਰਾਮ ਨਾਲ ਪੱਕੂਗੀ ਅਤੇ ਸਾਰੀਆਂ ਪਾਸਿਆਂ ਤੋਂ ਇਕੁਅਲ ਸਾਈਜ਼ ਦੇ ਵਿੱਚ ਪੱਕੂਗੀ ਅਤੇ ਅੰਦਰੋਂ ਵੀ ਇਹ ਬਿਲਕੁਲ ਸੋਫਟ ਹੋਊਗੀ। ਜਰਾ ਕੁ ਇਹਨੂੰ ਇਸੇ ਤਰ੍ਹਾਂ ਪਾਉਣ ਤੋਂ ਬਾਅਦ ਨਾ 1 ਮਿੰਟ ਪੂਰਾ ਇਸੇ ਤਰ੍ਹਾਂ ਹੀ ਰਹਿਣ ਦੇਣਾ। ਉਸ ਤੋਂ ਬਾਅਦ ਇਸ ਤਰ੍ਹਾਂ ਇਹਨਾਂ ਨੂੰ ਮੈਸ਼ ਕਰ, ਸੋਰੀ, ਇਸ ਤਰ੍ਹਾਂ ਇਹਨਾਂ ਨੂੰ ਹਿਲਾਉਣਾ, ਹਿਲਾ ਕੇ ਤਾਂ ਜੋ ਇਹ ਉੱਪਰ ਵਾਲਾ ਪਾਸਾ ਆਪਾਂ ਹੇਠਾਂ ਕਰ ਦੇਣਾ ਅਤੇ ਜਿਹੜਾ ਪੱਕਿਆ ਪਾਸਾ ਆ ਇਹ ਉੱਪਰ ਕਰ ਦੇਣਾ ਆ। ਬਹੁਤ ਸੋਹਣੀ ਖੁਸ਼ਬੂ ਆ ਰਹੀ ਆ ਜੀ ਆਲੂਆਂ ਦੀ ਵੀ ਅਤੇ ਅਰਬੀ ਦੀ ਵੀ ਇਸ ਤਰ੍ਹਾਂ। ਲਓ ਜੀ, ਸਾਡੀ ਇਹ ਅਰਬੀ ਜਿਹੜੀ ਆ ਬਹੁਤ ਵਧੀਆ ਅਤੇ ਨਾਲ ਆਲੂ ਬਿਲਕੁਲ ਬਣ ਚੁੱਕੇ ਆ। ਥੋੜ੍ਹਾ ਜਿਹਾ ਆਪਾਂ ਮੈਸ਼ ਕਰਕੇ ਤੁਸੀਂ ਦੇਖ ਸਕਦੇ ਆ, ਕਲਰ ਇਹਨਾਂ ਦਾ ਹਲਕਾ ਜਿਹਾ ਗੋਲਡ ਆ ਗਿਆ। ਆਉਣ ਤੋਂ ਬਾਅਦ, ਕਿਉਂਕਿ ਇਹਨਾਂ ਨੂੰ ਫਿਰ ਆਪਾਂ ਗਰੇਵੀ 'ਚ ਵੀ ਪਕਾਉਣਾ, ਫਿਰ ਥੋੜ੍ਹੇ ਜਿਹੇ ਹੋਰ ਪੱਕਣੇ ਆ। ਤਕਰੀਬਨ ਅਸੀਂ 90% ਇਹ ਪਕਾ ਲਈ ਹੈ, 10% ਅਸੀਂ ਥੋੜ੍ਹੀ ਜਿਹੀ ਕੱਚੀ ਰੱਖਣੀ ਆ। ਅਤੇ ਇਸ ਤਰ੍ਹਾਂ ਇਹਨੂੰ ਮੈਂ ਪਲੇਟ ਦੇ ਵਿੱਚ ਇੱਕ 'ਚ ਅਸੀਂ ਕੱਢ ਲੈਣਾ, ਕਿਉਂਕਿ ਆਪਾਂ ਬਾਕੀ ਚੀਜ਼ਾਂ ਵੀ ਫਰਾਈ ਕਰਨੀਆਂ। ਬਹੁਤ ਜ਼ਿਆਦਾ ਤੇਲ ਨਹੀਂ ਪਾਇਆ ਜਿੰਨਾ ਆਪਾਂ ਫਰਾਈ ਕੀਤੀਆਂ, ਸਿਰਫ ਸੋਟੇ ਜਿਹੀਆਂ ਕੀਤੀਆਂ। ਅਗਰ ਫਰਾਈ ਕਰਨੀਆਂ ਹੁੰਦੀਆਂ ਨਾ ਤੇ ਫਿਰ ਅਸੀਂ ਤੇਲ ਜ਼ਿਆਦਾ, ਅੱਧੀ ਕੜਾਹੀ ਦੇ ਕਰੀਬ ਤੇਲ ਪਾਉਣਾ ਸੀਗਾ। ਸੋ ਜੀ ਇਹ ਫਰਾਈ ਨਹੀਂ ਹੋ ਰਹੀਆਂ, ਸਿਰਫ ਸੋਟੇ ਕਰ ਰਹੇ ਹਾਂ ਤਾਂ ਜੋ ਇਹਦਾ ਫਲੇਵਰ ਹੋਰ ਵੀ ਵਧੀਆ ਆਵੇ ਅਤੇ ਇਹ ਜ਼ਿਆਦਾ ਕਰਕੇ ਇਹ ਘੁਲਦੀ ਵੀ ਨਹੀਂ ਹੈਗੀ ਅਤੇ ਬਹੁਤ ਸੋਹਣੀ ਇਸ ਤਰ੍ਹਾਂ ਹੀ ਰਹਿੰਦੀ ਹੈ। ਇਸ ਤਰ੍ਹਾਂ ਹੀ ਮੈਂ ਗੋਭੀ ਦੇਖੋ, ਗੋਭੀ ਵੀ ਇਸੇ ਤਰ੍ਹਾਂ ਹੀ ਕਰ ਲਈ ਆ ਮੈਂ, ਇਹਦੇ ਵਿੱਚ ਸੋਟੇ ਕਰ ਲਈ ਆ, ਮਤਲਬ ਫਰਾਈ ਜਿਹੀ ਕਰ ਲਈ ਆ ਅਤੇ ਗੋਭੀ 'ਤੇ ਵੀ ਬਿਲਕੁਲ ਇਹ ਗੋਲਡ ਜਿਹੀ ਹੋ ਗਈ ਸੀਗੀ। ਉਸ ਤੋਂ ਬਾਅਦ ਜਿਹੜੀਆਂ ਇਹ ਬੀਨਸ ਸੀਗੀਆਂ, ਫਲੀਆਂ ਹੁੰਦੀਆਂ ਆ, ਅਤੇ ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ, ਇਹ ਵੀ ਬਹੁਤ ਝਟਪਟ ਹੀ ਫਰਾਈ ਹੋ ਜਾਂਦੀਆਂ, ਇਹਨਾਂ ਨੂੰ ਵੀ ਫਰਾਈ ਕਰ ਲੈਣਾ ਆ। ਕੋਈ ਜ਼ਰੂਰੀ ਨਹੀਂ ਹੈਗੀ ਕਿ ਆਪਾਂ ਕੋਈ ਹੋਰ ਸਬਜ਼ੀ ਸਪੈਸ਼ਲ ਲੈ ਕੇ ਆਈਏ ਜਾਂ ਪਨੀਰ ਲੈ ਕੇ ਆਈਏ, ਪਨੀਰ ਦੀ ਵੀ ਨਹੀਂ ਜ਼ਰੂਰਤ ਪੈਂਦੀ ਅਤੇ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਦੇਖੋ ਇਸ ਤਰ੍ਹਾਂ ਇਹ ਵੀ ਆਪਾਂ ਕੱਢ ਲੈਣੀ ਹੈ, ਇਹ ਵੀ ਬਣ ਕੇ ਸਾਡੀਆਂ ਤਿਆਰ ਹੋ ਗਈਆਂ। ਸਾਰੀ ਸਬਜ਼ੀ ਅਸੀਂ ਇੱਕ ਸਾਈਡ 'ਤੇ ਕਰ ਲੈਣੀ ਆ।
ਤੇ ਹੁਣ ਅਸੀਂ ਕਰਦੇ ਹਾਂ ਜੀ ਤੁੜਕੇ ਦੀ ਤਿਆਰੀ। ਤੇ ਗ੍ਰੇਵੀ ਵਾਲੀ ਸਬਜ਼ੀ ਬਣੂਗੀ, ਕੋਈ ਇਹਦੇ ਵਿੱਚ ਲੇਸ ਨਹੀਂ ਹੋਊਗੀ, ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਇਸੇ ਤਰ੍ਹਾਂ ਹੀ ਭਿੰਡੀ ਦੀ ਵੀ ਆਪਾਂ ਗ੍ਰੇਵੀ ਵਾਲੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਪੈਨ ਨੂੰ ਅਸੀਂ ਲਾਹ ਦੇਣਾ ਆ, ਕੜਾਹੀ ਨੂੰ ਲਾਹ ਦੇਣਾ ਗੈਸ ਤੋਂ, ਤੇ ਉਸ ਤੋਂ ਬਾਅਦ ਆਪਾਂ ਰੱਖਦੇ ਹਾਂ ਗੈਸ 'ਤੇ ਦੂਸਰੀ ਪੈਨ। ਤੇ ਉਹ ਤੋਂ ਪਹਿਲਾਂ ਅਸੀਂ, ਸੋਰੀ ਮੈਨੂੰ ਯਾਦ ਭੁੱਲ ਗਿਆ, ਇਹ ਮੈਂ ਪਿਆਜ਼ ਇਸ ਤਰ੍ਹਾਂ ਥੋੜ੍ਹੇ ਮੋਟੇ ਸਾਈਜ਼ ਦੇ ਹੈ ਨਾ, ਪਿਆਜ਼ ਦੇ ਚਾਰ ਹਿੱਸੇ ਕਰਕੇ ਇਹਨਾਂ ਨੂੰ ਇਕੱਲੇ ਇਕੱਲੇ ਪੀਸ ਪਿਆਜ਼ ਨੂੰ ਕਰ ਲੈਣਾ ਤੇ ਕਰਕੇ ਸਿਰਫ ਇਹਨੂੰ ਅੱਧਾ ਕੁ ਮਿੰਟ, ਲਗਭਗ 30 ਸਕਿੰਟ ਸਿਰਫ ਇਸੇ ਤਰ੍ਹਾਂ ਇਹਨੂੰ ਹਲਕਾ ਜਿਹਾ ਸੋਟੇ ਕਰਨਾ ਆਇਲ ਦੇ ਵਿੱਚ ਤੇ ਇਹ ਪਿਆਜ਼ ਵੀ ਕੱਢ ਲੈਣਾ। ਬਹੁਤ ਵਧੀਆ ਪਿਆਜ਼ ਦਾ ਫਲੇਵਰ ਆਉਂਦਾ, ਮਿੱਠਾ ਮਿੱਠਾ ਜਿਹਾ ਪਿਆਜ਼ ਦਾ ਫਲੇਵਰ। ਜਦੋਂ ਆਪਾਂ ਸਾਰੀ ਸਬਜ਼ੀ ਜਦੋਂ ਬਣ ਜਾਂਦੀ ਹੈ, ਸਬਜ਼ੀ ਦੇ ਵਿੱਚ ਪਿਆਜ਼ ਆਉਂਦਾ ਨਾ ਸਾਡੇ ਮੂੰਹ ਦੇ ਵਿੱਚ ਬਾਈਟ ਦੇ ਨਾਲ ਬਹੁਤ ਟੇਸਟੀ ਲੱਗਦਾ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਲਓ ਜੀ, ਮੈਂ ਦੂਸਰੀ ਪੈਨ ਰੱਖਤੀ ਆ ਗੈਸ ਦੇ ਉੱਤੇ। ਉਸ ਤੋਂ ਬਾਅਦ ਪੈਨ ਦੇ ਵਿੱਚ ਉਹੀ ਤੇਲ ਪਾਉਣਾ ਆ, ਕਿਉਂਕਿ ਉਹਦੇ ਵਿੱਚ ਫਲੇਵਰ, ਫੁੱਲ ਫਲੇਵਰ ਆ ਤੇਲ ਦੇ ਵਿੱਚ, ਸਾਰੀਆਂ ਸਬਜ਼ੀਆਂ ਦੇ ਫਲੇਵਰ ਆ, ਕਿਉਂ ਜਿਹੜੀਆਂ ਆਪਾਂ ਫਰਾਈ ਕੀਤੀਆਂ ਸੀਗੀਆਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਗੀ ਮੈਂ ਜੀਰਾ। ਜੀਰਾ ਪਾਉਣਾ ਆ। ਜੀਰਾ ਪਾਉਣ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਹਿੰਗ। ਆਹ ਦੇਖੋ ਹਿੰਗ, ਹਿੰਗ ਸਾਡੇ ਵਾਸਤੇ ਬਹੁਤ ਵਧੀਆ, ਪੇਟ ਵਾਸਤੇ ਵੀ ਬਹੁਤ ਵਧੀਆ। ਹਿੰਗ ਜ਼ਰੂਰ ਪਾਇਆ ਕਰੋ ਜੀ ਤੁੜਕੇ ਦੇ ਵਿੱਚ, ਤੇ ਇਹ ਸਾਡੇ ਸਾਰੇ ਖਾਣੇ ਨੂੰ ਹਜ਼ਮ ਕਰਨ ਦੇ ਵਿੱਚ ਸਾਡੀ ਮਦਦ ਕਰਦੀ, ਗੈਸ ਨਹੀਂ ਬਣਦੀ। ਇਹ ਹੈਗਾ ਜੀ ਪੀਸਿਆ ਹੋਇਆ ਬਰੀਕ, ਬਿਲਕੁਲ ਪੀਸਿਆ ਹੋਇਆ ਪਿਆਜ਼, ਚਾਹੇ ਤੁਸੀਂ ਕੱਦੂਕਸ ਕਰ ਲਓ, ਚਾਹੇ ਤੁਸੀਂ ਮਿਕਸਚਰ ਦੇ ਵਿੱਚ ਪੀਸ ਲਓ ਜੀ। ਇਹ ਪਿਆਜ਼ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਣਾ ਆ, ਮਿਕਸ ਕਰਨਾ ਆ, ਤੇ ਜਿੰਨਾ ਚਿਰ ਇਹ ਹਲਕਾ ਜਿਹਾ ਗੋਲਡ ਨਹੀਂ ਹੁੰਦਾ, ਉਨਾ ਚਿਰ ਮੈਂ ਇਹਨੂੰ ਪਿਆਜ਼ ਨੂੰ ਭੁੰਨੂਗੀ ਆਇਲ ਦੇ ਵਿੱਚ। ਇਹ ਸਬਜ਼ੀ ਗ੍ਰੇਵੀ ਵਾਲੀ ਬਹੁਤ ਵਧੀਆ ਨਵੇਂ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ। ਅਦਰਕ ਲਸਣ ਹੈ ਤੇ ਟਮਾਟਰ ਤੇ ਹਰੀਆਂ ਮਿਰਚਾਂ ਆ ਜੀ। ਤੇ ਅਦਰਕ ਲਸਣ ਇਹਦੇ ਵਿੱਚ ਬਾਅਦ ਵਿੱਚ ਮੈਂ ਪਾਉਂਗੀ ਅਦਰਕ ਤੇ ਲਸਣ। ਥੋੜ੍ਹਾ ਜਿਹਾ ਪਿਆਜ਼ ਦਾ ਜਿਹੜਾ ਕੱਚਾਪਨ ਆ ਇਹ ਨਿਕਲ ਜਾਵੇ। ਨਿਕਲਣ ਤੋਂ ਬਾਅਦ ਜੀ ਪਾਵਾਂਗੇ ਅਦਰਕ ਤੇ ਲਸਣ। ਲਓ ਜੀ, ਅਦਰਕ ਤੇ ਲਸਣ ਵੀ ਪਾਤਾ। ਇਹਨੂੰ ਸਿਰਫ ਤਕਰੀਬਨ 1 ਤੋਂ 1.5 ਮਿੰਟ ਮੈਂ ਪਕਾਉਂਦੀ ਹੁੰਦੀ ਹਾਂ। ਸਿਰਫ ਇਹਦਾ ਕੱਚਾਪਨ ਖਤਮ ਕਰਨਾ, ਇਹਨੂੰ ਜਲਾਉਣਾ ਨਹੀਂ, ਬਿਲਕੁਲ ਨਹੀਂ ਇਹਨੂੰ ਜਲਾਉਣਾ। ਅਗਰ ਜਲਾਵਾਂਗੇ ਤਾਂ ਇਹਦਾ ਟੇਸਟ ਬਹੁਤ ਹੀ ਖਰਾਬ ਹੋ ਜਾਊਗਾ ਸਬਜ਼ੀ ਦਾ। ਉਸ ਤੋਂ ਬਾਅਦ 1 ਤੋਂ 1.5 ਮਿੰਟ ਦੇ ਬਾਅਦ ਆਪਾਂ ਦੋ ਕੱਦੂਕਸ ਕੀਤੇ ਹੋਏ ਟਮਾਟਰ ਤੇ ਹਰੀਆਂ ਮਿਰਚਾਂ, ਚਾਹੇ ਤੁਸੀਂ ਇਹਨੂੰ ਮਿਕਸਚਰ ਦੇ ਵਿੱਚ ਪੀਸ ਲਓ ਟਮਾਟਰਾਂ ਨੂੰ। ਇੱਕ ਗੱਲ ਦਾ ਖਿਆਲ ਰੱਖਣਾ ਕਿ ਤੁਸੀਂ ਜਦੋਂ ਵੀ ਟਮਾਟਰ ਪਾਣੇ ਆ ਨਾ, ਇਹਨਾਂ ਦਾ ਛਿਲਕਾ ਉਤਾਰ ਦਿਆ ਕਰੋ ਜੀ, ਛਿਲਕਾ ਸਾਡੀ ਸਿਹਤ ਸਾਡੇ ਵਾਸਤੇ ਸਹੀ ਨਹੀਂ ਹੈਗਾ। ਤੇ ਹੁਣ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾਵਾਂਗੇ ਤੇ ਹਾਫ ਟੀ ਸਪੂਨ ਹਲਦੀ ਪਾਈ ਆ ਮੈਂ ਜੀ, 1 ਟੀਸਪੂਨ ਭਰ ਕੇ ਦੇਗੀ ਲਾਲ ਮਿਰਚ ਪਾਈ ਆ, 1 ਟੀਸਪੂਨ ਧਨੀਆ ਪਾਊਡਰ ਪਾਇਆ ਆ, ਹਾਫ ਟੀ ਸਪੂਨ ਪਾਈ ਆ ਕੁੱਟੀ ਹੋਈ ਲਾਲ ਮਿਰਚ। ਕੁੱਟੀ ਹੋਈ ਲਾਲ ਮਿਰਚ ਦਾ ਬਹੁਤ ਵਧੀਆ ਫਲੇਵਰ ਆਉਂਦਾ ਜੀ। ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਮਸਾਲਿਆਂ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਪਕਾਉਣਾ ਆ ਜੀ, ਤਾਂ ਜੋ ਜਿਹੜਾ ਇਹਦਾ ਜਿੰਨਾ ਚਿਰ ਇਹਨਾਂ ਦੇ ਸਾਈਡਾਂ 'ਤੇ ਆਇਲ ਨਹੀਂ ਆ ਜਾਂਦਾ, ਮਸਾਲਾ ਪੱਕ ਨਹੀਂ ਜਾਂਦਾ, ਉਨਾ ਚਿਰ ਪਕਾਉਣਾ ਆ, ਕਿਉਂਕਿ ਟਮਾਟਰ ਵੀ ਅਸੀਂ ਪਕਾਉਣਾ ਆ। ਢੱਕ ਕੇ ਪਕਾਉਂਦੇ ਹਾਂ ਅਤੇ 1 ਮਿੰਟ ਬਾਅਦ ਦੇਖਦੇ ਹਾਂ। ਤੁਸੀਂ ਦੇਖੋ ਜੀ, ਆਇਲ ਜਿਹੜਾ ਬਿਲਕੁਲ ਸੈਪਰੇਟ ਹੋਣ ਲੱਗ ਪਿਆ ਆ। ਮਸਾਲਾ ਸਾਡਾ ਤਕਰੀਬਨ ਬਣ ਕੇ ਤਿਆਰ ਹੋ ਗਿਆ, ਭੁੱਜ ਕੇ ਤਿਆਰ ਹੋ ਗਿਆ ਹੈ ਜੀ ਮਸਾਲਾ। ਹਿਲਾਉਂਦੇ ਜ਼ਰੂਰ ਰਹਿਣਾ ਆ। ਭਾਰੇ ਤਲੇ ਵਾਲੀ ਕੜਾਹੀ ਲੈ ਲਿਓ, ਭਾਂਡਾ ਲੈ ਲਿਓ, ਬਰਤਨ ਲੈ ਲਿਓ, ਕੁਛ ਵੀ, ਅਤੇ ਜਿਹਦੇ ਵਿੱਚ ਆਪਾਂ ਸਬਜ਼ੀ ਬਣਾਉਣੀ ਆ। ਢੱਕ ਕੇ ਪਕਾਉਣ ਤੋਂ ਬਾਅਦ ਦੇਖੋ ਜੀ, ਆਇਲ ਹੋ ਗਿਆ ਜੀ ਬਿਲਕੁਲ ਸੈਪਰੇਟ। ਮੈਂ ਤੁਹਾਨੂੰ ਦਿਖਾ ਰਹੀ ਹਾਂ, ਸਾਈਡਾਂ 'ਤੇ ਆਇਲ ਆ ਗਿਆ। ਸਾਡਾ ਜਿਹੜਾ ਇਹ ਗਰੇਵੀ ਵਾਲੀ ਮਸਾਲਾ ਆ, ਗਰੇਵੀ ਵਾਲਾ, ਇਹ ਬਣ ਕੇ ਸਾਡਾ ਬਿਲਕੁਲ ਤਿਆਰ ਹੋ ਗਿਆ। ਤੁਸੀਂ ਸਬਜ਼ੀ ਦੀ ਕੁਆਂਟਿਟੀ ਦੇ ਮੁਤਾਬਕ ਤੁਸੀਂ ਇਹ ਗਰੇਵੀ ਦੇ ਮਸਾਲੇ ਬਣਾ ਸਕਦੇ। ਅਗਰ ਸਬਜ਼ੀ ਜ਼ਿਆਦਾ ਹੈ ਤਾਂ ਤੁਸੀਂ ਪਿਆਜ਼ ਜ਼ਿਆਦਾ ਲੈ ਲਓ, ਟਮਾਟਰ ਜ਼ਿਆਦਾ ਲੈ ਲਓ। ਕਿਉਂਕਿ ਸਾਡੀ ਸਬਜ਼ੀ ਬਹੁਤ ਹਿਸਾਬ ਦੀ ਸੀ, ਘੱਟ ਸੀਗੀ ਅਤੇ ਮੈਂ ਉਨਾ ਹੀ ਘੱਟ ਲਈ ਆ। ਸੋ ਜੀ ਮਸਾਲਾ ਭੁੰਨ ਜਾਣ ਤੋਂ ਬਾਅਦ ਅਤੇ ਥੋੜ੍ਹਾ ਥੋੜ੍ਹਾ ਕਰਕੇ ਮੈਂ 1 ਕੱਪ ਪਾਣੀ ਲਿਆ, ਥੋੜ੍ਹਾ ਥੋੜ੍ਹਾ ਕਰਕੇ ਸਾਰਾ ਹੀ ਪਾਣੀ ਪਾਉਣਾ ਆ ਜੀ ਇਸ ਤਰ੍ਹਾਂ, ਕਿਉਂਕਿ ਗਰੇਵੀ ਬਾਅਦ ਵਿੱਚ ਹੋਰ ਵੀ ਸੰਘਣੀ ਹੋਣੀ, ਥਿੱਕ ਹੋਣੀ ਹੈ ਜਦੋਂ ਅਸੀਂ ਸਾਰੀਆਂ ਸਬਜ਼ੀਆਂ ਵਿੱਚ ਪਾਉਣੀਆਂ। ਬਸ ਮੈਂ 1 ਕੱਪ ਭਰ ਕੇ ਪਾਇਆ, ਤਕਰੀਬਨ 1 ਗਲਾਸ ਪਾਣੀ ਦਾ ਪਾਇਆ ਜੀ। ਲਟਪਟੀ ਜਿਹੀ, ਲਪੇਟਵੀਂ ਜਿਹੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਦੇਖੋ ਜੀ, ਗਰੇਵੀ ਸਾਡੀ ਬਿਲਕੁਲ ਪੱਕ ਗਈ ਆ। ਦੇਖੋ ਪਾਣੀ ਦਾ ਬੋਇਲ ਆ ਗਿਆ ਗਰੇਵੀ ਨੂੰ ਅਤੇ ਜਿਹੜੀਆਂ ਸਾਰੀਆਂ ਸਬਜ਼ੀਆਂ ਆਪਾਂ ਫਰਾਈ ਕੀਤੀਆਂ ਹੋਈਆਂ ਸੀ, ਇਹ ਸਾਰੀਆਂ ਸਬਜ਼ੀਆਂ ਇਹ ਗਰੇਵੀ ਦੇ ਵਿੱਚ ਪਾ ਦੇਣੀਆਂ ਆ ਜੀ। ਸਾਰਾ ਟੇਸਟ, ਸਾਰਾ ਫਲੇਵਰ ਜਿਹੜਾ ਆ ਗਰੇਵੀ ਦਾ ਇਹਨਾਂ ਸਬਜ਼ੀਆਂ ਦੇ ਵਿੱਚ ਆ ਜਾਊਗਾ, ਯਕੀਨ ਜਾਣੋ ਤੁਸੀਂ। ਅਤੇ ਨਾਲ ਹੀ ਇਹ ਮੈਂ ਆਪਣਾ ਜਿਹੜਾ ਪਿਆਜ਼ ਕੀਤਾ ਹੋਇਆ ਸੀ, ਇਹ ਵੀ ਪਾ ਦੇਣਾ ਆ। ਤੁਹਾਡੇ ਕੋਲ ਸ਼ਿਮਲਾ ਮਿਰਚ ਹੈਗੀਆਂ, ਤੁਸੀਂ ਉਹ ਵੀ ਪਾ ਸਕਦੇ ਹੋ, ਉਹਨਾਂ ਨਾਲ ਬਹੁਤ ਵਧੀਆ ਫਲੇਵਰ ਆਉਂਦਾ, ਪਰ ਮੇਰੇ ਕੋਲ ਹੈ ਨਾ ਸੀ। ਜੋ ਵੀ ਮੇਰੇ ਕੋਲ ਘਰ ਦੇ ਵਿੱਚ ਅਵੇਲੇਬਲ ਸੀਗਾ, ਮੈਂ ਉਹ ਸਭ ਕੁਛ ਸਬਜ਼ੀਆਂ ਪਾਤੀਆਂ। ਅਤੇ ਜੀ ਮੈਂ ਕਹਿ ਰਹੀ ਸੀਗੇ ਕਿ ਇਹ ਸਬਜ਼ੀ ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਆ, ਯਕੀਨ ਨਹੀਂ ਆਉਂਦਾ ਸੀ ਕਿ ਆਪਾਂ ਅਰਬੀ ਦੀ ਸਬਜ਼ੀ ਬਣਾਈ ਆ, ਉਹ ਵੀ ਗਰੇਵੀ ਵਾਲੀ ਬਣਾਈ ਆ। ਉੱਧਰ ਜੀ ਦੇਖੋ ਸਬਜ਼ੀ ਪੱਕ ਰਹੀ ਆ, ਉੱਧਰ ਸਾਡੀ ਰੋਟੀ ਦੀ ਵੀ ਫੁਲਕੇ ਬਣਨ ਲੱਗੇ ਗਰਮਾ ਗਰਮ, ਤਾਜ਼ੇ ਤਾਜ਼ੇ, ਨਾਲੇ ਫੁਲਕੇ ਸਰਵ ਕਰ ਦੇਣੇ, ਨਾਲੇ ਖਾਣਾ। ਸਬਜ਼ੀ ਜਦੋਂ ਬਣਦੀ ਆ ਨਾ, ਉਸੇ ਵੇਲੇ ਗਰਮਾ ਗਰਮ ਖਾਇਆ ਕਰੋ ਜੀ ਬਣਾ ਕੇ, ਅਤੇ ਠੰਡੀ ਹੋਣ ਦਾ ਕੋਈ ਫਾਇਦਾ ਨਹੀਂ ਹੁੰਦਾ। ਪਹਿਲੀ ਫਸਟ ਟਾਈਮ ਤਾਂ ਉਸੇ ਵੇਲੇ ਖਾ ਲਿਆ ਕਰੋ ਜੀ, ਤਾਂ ਜੋ ਸਬਜ਼ੀ ਤਾਜ਼ੀ ਤਾਜ਼ੀ ਸਬਜ਼ੀ ਦਾ ਤੁਸੀਂ ਆਨੰਦ ਲੈ ਸਕੋ, ਖਾਓ ਉਹਨੂੰ। ਕਿਉਂਕਿ ਆਪਾਂ ਇਹ ਹੈਗੀ ਜੀ ਕਸੂਰੀ ਮੇਥੀ, ਇਹਨੂੰ ਹੱਥ ਦੇ ਨਾਲ ਕਰਸ਼ ਕਰਕੇ ਪਾਉਣਾ ਆ। ਧਨੀਆ ਮੇਰੇ ਕੋਲ ਹੈ ਨਾ ਸੀ, ਅਗਰ ਧਨੀਆ ਹੋਵੇ ਤਾਂ ਤੁਸੀਂ ਧਨੀਆ ਵੀ ਪਾ ਸਕਦੇ ਹੋ, ਕਿਉਂਕਿ ਆਪਾਂ ਜਿਹੜਾ ਕੰਮ ਕਰਦੇ ਹਾਂ, ਸਾਰਾ ਦਿਨ ਮਿਹਨਤ ਕਰਦੇ ਹਾਂ, ਆਪਾਂ ਸਿਰਫ ਆਪਣੇ ਰੋਟੀ ਦੀ ਖਾਤਰ ਕਰਦੇ ਹਾਂ ਜੋ ਵੀ ਕਰਦੇ ਹਾਂ, ਹੈ ਨਾ। ਸੋ ਜੀ ਇਸ ਤਰ੍ਹਾਂ ਅਗਰ ਆਪਾਂ ਗਰਮ ਗਰਮ ਖਾਣਾ ਨਹੀਂ ਖਾਧਾ, ਫਿਰ ਸਾਡੇ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਆਹ ਦੇਖੋ ਜੀ, ਸਬਜ਼ੀ ਜਿਹੜੀ ਆ ਬਣ ਰਹੀ ਆ ਅਤੇ ਇੱਧਰ ਮੈਂ ਖਾਣੇ ਦੀ ਤਿਆਰੀ ਕਰ ਰਹੀ ਹਾਂ ਰੋਟੀ ਦੀ। ਰੋਟੀ ਨਾਲੋਂ ਨਾਲ ਬਣਾ ਕੇ ਅਤੇ ਨਾਲੇ ਨਾਲੇ ਅਸੀਂ ਜੀ ਇਕੱਠਿਆਂ ਨੇ ਖਾਣੀ, ਇਕੱਠਿਆਂ ਨੇ ਆ, ਬਣਾ ਕੇ ਗਰਮਾ ਗਰਮ ਰੋਟੀ ਰੱਖ ਲੈਣੀ ਆ। ਲਓ ਜੀ, ਫੁਲਕੇ ਵੀ ਬਣ ਰਹੇ ਆ ਤੇ ਇੱਧਰ ਸਬਜ਼ੀ ਵੀ ਬਣ ਰਹੀ ਹੈ। ਗਰਮਾ ਗਰਮ ਫੁਲਕੇ ਲਹਿ ਰਹੇ ਆ ਜੀ ਤੇ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਬਣਾਇਆ ਕਰੋ ਜੀ। ਆਹ ਦੇਖੋ, ਇੱਕ ਨਵੇਂ ਤਰੀਕੇ ਦੀ ਸਬਜ਼ੀ ਬਣ ਕੇ ਸਾਡੀ ਤਿਆਰ ਹੁੰਦੀ ਹੈ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਜ਼ਰੂਰ ਬਣਾਇਓ, ਬਣਾ ਕੇ ਦੇਖਿਓ, ਇਸੇ ਤਰ੍ਹਾਂ ਬਣਾਇਓ ਜਿਸ ਤਰ੍ਹਾਂ ਮੈਂ ਬਣਾਈ ਆ। ਤੇ ਸਬਜ਼ੀ ਬਿਲਕੁਲ ਕੱਲੀ ਕੱਲਾ ਪੀਸ ਸੀ ਸਾਡਾ ਅਰਬੀ ਦਾ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਈ। ਤੁਹਾਨੂੰ ਮੈਂ ਦਿਖਾਉਂਗੀ ਜਦੋਂ ਸਰਵ ਵੀ ਹੋਊਗੀ ਇਹ। ਲਓ ਜੀ, ਫੁਲਕੇ ਲਹਿ ਰਹੇ ਆ, ਗਰਮਾ ਗਰਮ ਫੁੱਲ ਫੁੱਲ ਕੇ ਲਹਿ ਰਹੇ ਆ, ਕਿਉਂਕਿ ਭੁੱਖ ਲੱਗੀ ਹੋਈ ਸੀ। ਸਾਰੇ ਘਰ ਦੇ ਵਿੱਚ ਨਾ ਸਬਜ਼ੀ ਦੀ ਖੁਸ਼ਬੂ ਫੈਲੀ ਹੋਈ ਸੀ, ਕਸੂਰੀ ਮੇਥੀ ਦੀ ਖੁਸ਼ਬੂ ਜਿਹੜੀ ਆਪਾਂ ਲਾਸਟ 'ਤੇ ਪਾਈ ਆ। ਹਲੇ ਇੱਕ ਚੀਜ਼ ਸਾਡੀ ਲਾਸਟ 'ਤੇ ਪਾਉਣ ਨੂੰ ਹੋਰ ਰਹਿ ਗਈ ਆ ਜੀ, ਉਹ ਹੁਣ ਪਾਵਾਂਗੇ ਜੀ। ਰੋਟੀ ਸਾਡੀ ਬਣ ਗਈ ਆ, ਪ੍ਰਸ਼ਾਦੇ ਸਾਡੇ ਬਣ ਗਏ ਆ। ਇਹ ਹੈਗੀ ਜੀ ਘਰ ਦੀ ਪੀਸੀ ਹੋਈ, ਸੌਰੀ, ਘਰ ਦੀ ਜਿਹੜੀ ਮਲਾਈ ਆ। ਇਹਨੂੰ ਮੈਂ ਚੰਗੀ ਤਰ੍ਹਾਂ ਹੱਥ ਦੇ ਨਾਲ ਫੈਂਟ ਲਿਆ, ਚਮਚ ਦੇ ਨਾਲ ਕੌਲੀ ਦੇ ਵਿੱਚ ਪਾ ਕੇ। ਇਹ ਮੇਰੇ ਕੋਲ ਤਕਰੀਬਨ ਇੱਕ ਵੱਡਾ ਚਮਚ ਸੀਗਾ, ਛੋਟੇ ਚਮਚ ਦੋ ਤਿੰਨ ਮੰਨ ਕੇ ਚੱਲੋ। ਮਲਾਈ ਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਆ, ਫਲੇਵਰ ਆ, ਬਹੁਤ ਸੋਹਣਾ ਕਰੀਮੀ ਟੇਸਟ ਆਉਂਦਾ, ਕਰੀਮੀ ਫਲੇਵਰ ਆਉਂਦਾ ਆ। ਲਓ ਜੀ, ਦੇਖੋ ਕਿੰਨਾ ਵਧੀਆ ਕਲਰ ਆਇਆ ਤੇ ਕਿੰਨੀ ਖੁਸ਼ਬੂ। ਕਾਸ਼ ਤੁਸੀਂ ਖੁਸ਼ਬੂ ਇਹਦੀ ਦੇਖੋ ਤੇ ਸਬਜ਼ੀ ਦੇਖੋ। ਦੇਖੋ ਕੱਲਾ ਕੱਲਾ ਪੀਸ ਆ। ਤੁਸੀਂ ਵੀ ਦੇਖ ਸਕਦੇ ਹੋਵੋਗੇ ਕਿ ਕੋਈ ਸਬਜ਼ੀ ਦੇ ਵਿੱਚ ਇਸ ਤਰ੍ਹਾਂ ਦੀ ਲੇਸ ਨਹੀਂ ਬਣੀ, ਕੁਛ ਨਹੀਂ ਬਣਿਆ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਮੈਂ ਲੱਗੀ ਹਾਂ ਜੀ ਸਰਵ ਕਰਨ। ਦੇਖੋ ਪੀਸ ਹੈਗੇ ਨਾ ਕੱਲੇ ਕੱਲੇ ਪੀਸ, ਆਲੂ ਵੀ ਆ। ਸਭ ਤੋਂ ਜ਼ਿਆਦਾ ਸੀਗੀ ਸਾਡੇ ਕੋਲ ਅਰਬੀ, ਗੋਭੀ ਤੇ ਫਲੀਆਂ, ਜਿਹਨੂੰ ਆਪਾਂ ਬੀਨਸ ਵੀ ਕਹਿੰਦੇ ਆ। ਲਓ ਜੀ, ਮੈਂ ਇਹ ਸਰਵ ਕਰਨ ਲੱਗੀ ਹਾਂ। ਤੁਹਾਨੂੰ ਮੈਂ ਖਾ ਕੇ ਵੀ ਦਿਖਾਉਂਦੀ ਹਾਂ, ਕਿਉਂਕਿ ਜਿਹੜਾ ਬੰਦਾ ਖਾਣਾ ਬਣਾਉਂਦਾ ਹੁੰਦਾ ਉਹਨੂੰ ਪਤਾ ਹੁੰਦਾ ਕਿੰਨਾ ਕੁ ਨਮਕ ਮਿਰਚ ਪੈਣਾ ਆ, ਕਿਤੇ ਵੱਧ ਘੱਟ ਹੁੰਦਾ। ਵੈਸੇ ਜਿਹੜਾ ਮੈਂ ਨਮਕ ਪਾਉਂਦੀ ਹੁੰਦੀ ਹਾਂ ਸਬਜ਼ੀ ਦੇ ਵਿੱਚ ਬਿਲਕੁਲ ਸਹੀ ਹੁੰਦਾ, ਪਰਫੈਕਟ ਹੁੰਦਾ, ਨਾ ਵੱਧ ਹੁੰਦਾ ਤੇ ਨਾ ਜੀ ਘੱਟ ਹੁੰਦਾ ਆ। ਲਓ ਜੀ, ਨਾਲ ਲੈ ਲਿਆ ਪਿਆਜ਼ ਤੇ ਨਾਲ ਲੈ ਲਈਆਂ ਘਰ ਦੀਆਂ ਬੀਜੀਆਂ ਹੋਈਆਂ ਹਰੀਆਂ ਮਿਰਚਾਂ, ਮੈਂ ਲਗਾਈਆਂ ਹੋਈਆਂ ਆ ਤਾਜ਼ੀਆਂ ਤਾਜ਼ੀਆਂ, ਪ੍ਰਦੀਪ ਤੋੜ ਕੇ ਲਿਆਈ ਜੀ ਬਾਹਰੋਂ। ਤੇ ਜੀ ਮੈਂ ਲੈਣ ਲੱਗੀ ਬਾਈਟ। ਸਬਜ਼ੀ ਬਹੁਤ ਜ਼ਿਆਦਾ ਗਰਮ ਸੀਗੀ, ਮੇਰੇ ਹੱਥ ਨੂੰ ਲੱਗ ਰਹੀ ਸੀ, ਬਹੁਤ ਜ਼ਿਆਦਾ ਤੇਜ਼ ਗਰਮ ਸੀ। ਆਹ ਦੇਖੋ ਸਬਜ਼ੀ, ਤੇ ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਦੇਖੋ ਤੋੜ ਕੇ ਸਬਜ਼ੀ, ਗੋਭੀ ਵੀ, ਬੀਨਸ ਵੀ, ਤੇ ਇਹ ਹੈਗੀ ਜੀ ਅਰਬੀ। ਆਹ ਲਓ ਜੀ, ਅਰਬੀ ਵੀ ਤੁਹਾਨੂੰ ਦਿਖਾ ਰਹੀ ਹਾਂ। ਤੇ ਬਹੁਤ ਵਧੀਆ, ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਸੀ। ਐਸੇ ਤਰੀਕੇ ਨਾਲ ਬਣਾਇਓ, ਇੱਕ ਸਾਡੇ ਨਵੀਂ ਕਿਸਮ ਦੀ ਸਬਜ਼ੀ ਵੀ ਹੋ ਜਾਂਦੀ ਆ ਤੇ ਟੇਸਟ ਵੀ ਸਾਡੇ ਕੋਲੇ ਨਵਾਂ ਆ ਜਾਂਦਾ ਸਾਰੀਆਂ ਸਬਜ਼ੀਆਂ ਦਾ। ਮਿਕਸ ਸਬਜ਼ੀਆਂ ਤਾਂ ਤੁਸੀਂ ਸਾਰੇ ਬਣਾਉਂਦੇ ਆ, ਗਾਜਰ, ਸ਼ਿਮਲਾ ਮਿਰਚ ਪਾ ਕੇ, ਹੈ ਨਾ, ਪਰ ਜਿਹੜੀ ਆਹ ਮਿਕਸ ਸਬਜ਼ੀ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਖਾ ਕੇ ਦੇਖਿਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਨਵੀਂ ਰੈਸਪੀ ਲੈ ਕੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।